ਸਾਨੂੰ ਤਾਂ ਲੱਗਦਾ ਵੀ ਖਤਰਾ ਪਾਣੀ ਦਾ।
ਪਿੰਡ ਤੁਹਾਡਾ ਨਾਂ?
ਨਾਮ ਪੂਰਨ ਸਿੰਘ, ਪਿੰਡ ਜੋਗੇ ਵਾਲਾ।
ਹਾਂਜੀ, ਕੀ ਹਾਲਾਤ ਨੇ ਜਿਵੇਂ ਤੇਜ਼ ਹੋਈ ਸੀ ਲੱਗਦਾ ਵੀ?
ਅਸੀਂ ਤੇ ਪੂਰੇ ਅਸੀਂ ਤੇ ਪੂਰੇ ਡਰੇ ਇਸ ਟਾਈਮ ਜੀ।
ਹੂੰ
ਕੁਝ ਮਹਾਰਾਜ ਰੱਖ ਲੇ ਤੇ ਰੱਖ ਲੇ, ਸਾਨੂੰ ਤੇ ਪੂਰਾ ਖਤਰਾ ਹੋਇਆ।
ਹੂੰ
ਨੁਕਸਾਨ ਤੇ ਕਿਉਂ ਨਹੀਂ, ਉਹਦੇ ਬੜੇ।
ਨਾ ਹੋਵੇ, ਚੰਗੀ ਗੱਲ ਹੈ ਜੀ ਜੇ ਨਾ ਹੋਵੇ।
ਅਸੀਂ ਤੇ ਹੱਥ ਜੋੜਨੇ ਆ, ਅਸੀਂ ਤੇ ਹੱਥ ਜੋੜਿਆ ਨਾ ਆਵੇ, ਦੁਨੀਆ ਬਚ ਜਾਏ।
ਤੋ ਅੱਜ ਹਾਲਾਤ ਕੀ ਨੇ ਇਸ ਟਾਈਮ?
ਅੱਜ ਸਾਨੂੰ ਤੇ ਹਾਲਾਤ ਬੜੇ ਗਲਤ ਲੱਗਦੇ ਨੇ।
ਕਿਉਂ ਨਹੀਂ ਆਇਆ ਤੱਕ ਘੱਗਰ?
ਲੋਕਾਂ ਨੇ ਅੱਸੀ ਅੱਸੀ ਹਜ਼ਾਰ ਨੂੰ, ਸੱਤਰ ਨੂੰ ਠੇਕੇ ਲਈਆਂ ਲਈਆਂ ਨੇ, ਹੁਣ ਮੂੰਹ 'ਚ ਰੋਜੀ ਆਈ ਏ। ਪਰਮਾਤਮਾ ਬਚਾ ਰੱਖੇ ਤੇ ਬੜੀ ਸ਼ਾਬਾਸ਼ ਏ।
ਤਰਵੰਜਾ ਫੁੱਟ ਤੇ ਮੈਂ ਆਪਣੇ ਵੇਖਿਆ ਇੱਥੇ ਬੈਠ ਕੇ ਨਹਾਉਂਦਾ ਰਿਹਾ ਇੱਥੇ। ਮੇਰੇ ਮੇਰੀ ਗੱਲ ਸੁਣੋ, ਤਰਵੰਜਾ ਫੁੱਟ ਤੇ ਨਾ ਪੰਜਾਬ
ਡਰ ਹੈਗਾ ਆਪਾਂ ਨੂੰ ਵੀ ਲੱਗਦਾ ਵੀ ਖਤਰਾ?
ਹੁਣ ਹੁਣ ਦੇਖੋ ਵੀ ਤਰਵੰਜਾ ਤੇ ਫਿਰ ਬੜਾ।
ਡਰ ਪੂਰਾ ਜੀ, ਡਰ ਪੂਰਾ।
ਕਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਨੇ? ਤੁਸੀਂ ਇੱਥੇ ਖੜੇ ਜੇ ਉੱਤੇ ਤੁਹਾਡਾ
ਦੇਖੋ, ਜਿਹੜਾ ਇਹ ਪਿੱਛੇ ਚੰਡੀਗੜ੍ਹ ਕੈਚਮੈਂਟ ਏਰੀਏ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਉਸੇ ਦਾ ਹੀ ਪਾਣੀ ਇੱਥੇ ਆਉਂਦਾ ਹੈਗਾ ਤੇ ਪਿੱਛੇ ਕੈਚਮੈਂਟ ਏਰੀਆ ਜਿਹੜਾ ਚੰਡੀਗੜ੍ਹ ਦਾ ਸਾਰਾ ਟੋਟਲ ਏਰੀਆ ਹੈ, ਉਸ ਦਾ ਪਾਣੀ ਹੀ ਵੱਧਦਾ ਜਾ ਰਿਹਾ। ਹੁਣ ਪਟਿਆਲੇ ਤੋਂ ਹੀ ਅਸੀਂ ਹੁਣੇ ਆਏ ਹਾਂ ਤੇ ਪਟਿਆਲੇ ਦੇ ਵਿੱਚ ਵੀ ਬਹੁਤ ਮੀਂਹ ਪੈ ਰਿਹਾ ਤੇ ਜਿਉਂ-ਜਿਉਂ ਇਹ ਪਾਣੀ ਵਧੇਗਾ, ਇੱਥੇ ਖਤਰੇ ਦੇ ਨਿਸ਼ਾਨ ਤੇ ਉੱਤੇ ਜਾਏਗਾ। ਹਾਲ ਦੀ ਘੜੀ ਕੋਈ ਖਤਰਾ ਤਾਂ ਲੱਗਦਾ ਨਹੀਂ।
ਕਿੰਨਾ ਨਿਸ਼ਾਨ ਜਿਹੜਾ ਹੁਣ ਪਹੁੰਚਿਆ ਹੈ?
ਇਹ ਸੱਤ ਸੌ ਅਠਤਾਲੀ ਤੱਕ ਹੈਗਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਦੋਂ ਵੱਧਦਾ, ਸੱਤ ਸੌ ਮਤਲਬ ਕਿ ਖਤਰੇ ਦੇ ਨਿਸ਼ਾਨ ਤੋਂ ਹਜੇ ਹੇਠਾਂ ਹੈ, ਐਸੀ ਕੋਈ ਘਬਰਾਉਣ ਵਾਲੀ ਗੱਲ ਨਹੀਂ।
ਕਿਉਂ ਕਾਰ- ਕਾਰਨ ਕੀ ਮੰਨਦੇ ਹੋ, ਜਿਵੇਂ ਹਰ ਸਾਲ ਜਿਵੇਂ ਪਾਣੀ ਆਉਂਦਾ ਹੈ, ਬੂਟੀ ਪਈ ਹੈ ਵਿੱਚ, ਸਰਕਾਰਾਂ ਦੇ ਨਾਲ ਕਿਵੇਂ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤਾਂ ਹੁਣ ਮੈਂ ਹੁਣ ਇਹ ਗੱਲ ਕਹਾਂ ਵੀ ਸਰਕਾਰਾਂ ਨੇ ਕੁਛ ਨਹੀਂ ਕੀਤਾ, ਇਹ ਤਾਂ ਸਾਰਾ ਕੁਛ ਹੀ ਹੁਣ ਈਵਨ ਕਿ ਜਿਹੜੇ ਸਰਕਾਰ ਦੇ ਐਮ ਐਲ ਏ ਨੇ ਉਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਵੀ ਜੇ ਕੁਛ ਕੀਤਾ ਹੁੰਦਾ ਤਾਂ ਹਜੇ ਇਹ ਨਹੀਂ ਇਹ ਹਾਲਾਤ ਦੇਖਣ ਦੀ ਲੋੜ ਪੈਂਦੀ। ਹੁਣ ਇੱਥੇ ਬੂਟੀ ਫਸੀ ਹੋਈ ਹੈ, ਜੇ ਬੂਟੀ ਇਹ ਤਰੀਕੇ ਦੇ ਨਾਲ ਸਾਰੇ ਟਾਈਮ ਤੇ ਇਹ ਨਿਕਲ ਜੇ ਤਾਂ ਇਹ ਕੋਈ ਖਤਰੇ ਵਾਲੀ ਗੱਲ ਨਹੀਂ ਹੋਏਗੀ। ਪਰ ਇਹ ਜਿਹੜਾ ਸਰਕਾਰ ਨੇ ਇਹ ਨਹੀਂ ਕੋਈ ਅਰੇਂਜਮੈਂਟ ਕੀਤੇ, ਇਹਦੇ ਨਾਲ ਹੀ ਫਿਰ ਇਹ ਖਤਰਾ ਹੁੰਦਾ ਹੈਗਾ।
ਸਰਕਾਰ
ਜੇ ਹੁਣ ਵੀ ਇਹ ਇਹਨੂੰ ਚੀਜ਼ ਨੂੰ ਸਾਂਭਿਆ ਜਾਵੇ ਤਾਂ ਇਹ ਲੋਕਾਂ ਨੂੰ ਬਰਬਾਦੀ ਤੋਂ ਰਾਹਤ ਮਿਲ ਸਕਦੀ ਹੈ।
ਸਰਕਾਰ ਦਾ ਦਾਅਵਾ ਹੈ ਵੀ ਅਸੀਂ ਸਾਰੇ ਪ੍ਰਬੰਧ ਸਾਡੇ ਮੁਕੰਮਲ ਨੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਉਹਨੇ ਮੁਕੰਮਲ ਤਾਂ ਜਿਹੜੇ ਇਹਨਾਂ ਦੇ ਮੰਤਰੀ ਸੀਗੇ ਉਹ ਵੀ ਬੋਲਦੇ ਰਹੇ ਨੇ ਵੀ ਮੁਕੰਮਲ ਸੀਗੇ। ਤੁਸੀਂ ਸਾਰੇ ਪੰਜਾਬ 'ਚ ਦੇਖ ਲਓ ਹਾਲਾਤ ਕੀ ਨੇ ਹਜੇ। ਜਿਹੜਾ ਇਹ ਮਾਲਵਾ ਬੈਲਟ ਹੈ, ਜਿਹੜਾ ਇਹ ਪਾਣੀ ਮਾਰਕੰਡੇ ਵਗੈਰਾ ਦਾ ਸਾਰਾ ਇੱਧਰ ਪਾਣੀ ਆਉਂਦਾ ਹੈਗਾ, ਤੇ ਜੇ ਇਹ ਪਰਮਾਤਮਾ ਸੁੱਖ ਰੱਖੇ ਠੀਕ ਰਿਹਾ ਫਿਰ ਠੀਕ ਹੀ ਰਹੇਗਾ, ਨਹੀਂ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਇਹਨਾਂ ਨੇ ਕੋਈ ਪ੍ਰਬੰਧਾਂ ਦੇ ਵਿੱਚ ਹੁਣ ਆਪਾਂ ਨੋਕ ਝੋਕ ਕਰੀਏ ਕੋਈ ਇਸ ਟਾਈਮ ਦੇ ਵਿੱਚ ਕੋਈ ਫਾਇਦਾ ਨਹੀਂ ਹੈ।
ਸਰ, ਇਹ ਜਿਵੇਂ ਕਿਹਾ ਜਾਂਦਾ ਵੀ ਅਸੀਂ ਜਦੋਂ ਘੱਗਰ ਆ ਜਾਂਦਾ ਉਸ ਟਾਈਮ ਵਾਅਦੇ ਵੱਡੇ ਕਰਦੇ ਨੇ ਵੀ ਅਸੀਂ ਹੁਣ ਹੱਲ ਕਰ ਦਾਂਗੇ ਇਹਦਾ ਇਹਦਾ ਇਹ ਕਰ ਦਾਂਗੇ, ਹੁੰਦਾ ਕੁਛ ਨਹੀਂ ਹੈਗਾ ਕਾਗਜ਼ਾਂ ਦੇ ਵਿੱਚ।
ਉਹਨੇ ਇਹ ਤਾਂ ਇਹ ਜਿਹੜਾ ਨਾ ਬਹੁਤ ਵੱਡੀ ਇੱਕ ਡਿਜ਼ਾਸਟਰ ਦਾ ਇੱਕ ਉਹ ਹੈਗਾ, ਇਹਨੂੰ ਤਾਂ ਇੱਕ ਬੜੇ ਤਰੀਕੇ ਦੇ ਨਾਲ ਨੈਸ਼ਨਲ ਲੈਵਲ ਤੇ ਇਸ ਨੂੰ ਇਹਦਾ ਹੱਲ ਹੋਣਾ ਚਾਹੀਦਾ ਹੈਗਾ, ਨਾ ਕਿ ਕੋਈ ਪਾਰਟੀ ਇਹ ਗੱਲ ਕਹੇ ਕਿ ਵੀ ਹਾਂ ਅਸੀਂ ਇਹਦਾ ਉਹ ਕਰ ਦਾਂਗੇ, ਕਿਉਂਕਿ ਨਾ ਤਾਂ ਇਹਦੀ ਸਫਾਈ ਹੁੰਦੀ ਹੈ ਪ੍ਰੋਪਰ ਤੇ ਨਾ ਹੀ ਕੋਈ ਪੈਸਾ ਇਹਦਾ ਲਈ ਜਾਰੀ ਹੁੰਦਾ ਹੈ। ਹੁਣ ਅਸੀਂ ਉੱਥੇ ਦੇਵੀਗੜ੍ਹ ਸਾਈਡ ਦੇਖਿਆ, ਉੱਥੇ ਜਿਹੜਾ ਐਮ ਐਲ ਏ ਨੇ ਉਹ ਸ਼ਰੇਆਮ ਰੌਲਾ ਪਾ ਰਹੇ ਨੇ ਕਿ ਇਹਨਾਂ ਨੇ ਜਿਹੜੀ ਸਫਾਈ ਹੈ ਨਹੀਂ ਹੋਈ, ਬੇਸ਼ੱਕ ਟੈਂਡਰ ਵੀ ਹੋ ਗਏ ਸੀ। ਉਹ ਕਹਿੰਦੇ ਵੀ ਤੁਸੀਂ ਇਹਨੂੰ ਜਿਹੜਾ ਨਰੇਗਾ ਦੇ ਵਰਕਰ ਨੇ ਉਹ ਇਹਨੂੰ ਸਾਫ਼ ਕਰਨ। ਇਹ ਤਾਂ ਇਹ ਜਿਹੜੀ ਘੱਗਰ ਹੈ ਇਹ ਤਾਂ ਮਸ਼ੀਨਾਂ ਦੇ ਰਾਹੀਂ ਹੀ ਸਾਫ਼ ਹੋ ਸਕਦਾ ਹੈ।
ਤੇ ਮਸ਼ੀਨਾਂ ਤੋਂ ਬਗੈਰ ਨਹੀਂ ਇਹ ਕੰਮ ਹੁੰਦਾ ਹੈਗਾ। ਤੇ ਹੁਣ ਇਹ ਤਾਂ ਹੁਣ ਇੱਕ ਪਰਮਾਤਮਾ ਦੇ ਆਸਰੇ ਤੇ ਆ, ਕਿਉਂ ਸਰਦਾਰ ਜੀ? ਪਰਮਾਤਮਾ ਦੇ ਆਸਰੇ ਤੇ ਹੈ। ਤੇ ਜੇ ਆਪਾਂ ਇਹ ਗੱਲ ਕਹੀਏ ਕਿ ਹੁਣ ਪਾਣੀ ਘਟ ਗਿਆ, ਵੱਧ ਗਿਆ, ਚਾਰ ਦਿਨ ਵੀ ਹੋਰ ਪੈਂਦਾ ਰਿਹਾ, ਉੱਥੋਂ ਆਉਂਦਾ ਰਿਹਾ, ਫਿਰ ਫਿਰ ਉਹਦੇ ਜਿਹੜੇ ਇੰਤਜ਼ਾਮਾਂ ਦਾ ਆਪਾਂ ਹੀ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਕਿੰਨੇ ਕੁ ਇੰਤਜ਼ਾਮ ਸਰਕਾਰ ਨੇ ਕੀਤੇ ਸੀ।
ਪੰਜਾਬ 'ਚ ਸਾਰੇ 'ਚ ਹਾਲਾਤ ਬਹੁਤ,
ਬਹੁਤ ਮਾੜੇ ਨੇ ਜੀ। ਉੱਥੇ ਮਾਲਵਾ ਹੀ ਇੱਕ ਇਹੋ ਜਿਹੀ ਬੈਲਟ ਹੁਣ ਥੋੜ੍ਹੀ ਬਚੀ ਹੋਈ ਹੈਗੀ ਹੈ, ਇੱਧਰਲਾ ਇਹ ਜਿਹੜਾ ਏਰੀਆ ਹੈ, ਤੇ ਜਿੱਥੇ ਹਜੇ ਤੱਕ ਨਹੀਂ ਪਰਮਾਤਮਾ ਦੀ ਕਿਰਪਾ ਹੈਗਾ। ਪਰ ਸਰਕਾਰ ਨੇ ਤਾਂ ਜਿਵੇਂ ਕਿਉਂ ਸਰਦਾਰ ਜੀ ਕੋਈ ਡੱਕਾ ਨਹੀਂ ਤੋੜਿਆ ਹੈਗਾ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਜੇ ਕੁਛ ਮਾੜਾ ਮੋਟਾ ਹੁੰਦਾ ਤਾਂ ਲੱਗਦਾ ਵੀ ਕਿ ਵੀ ਹਾਂ ਕੁਛ।
ਜਿਹਦਾ ਨੁਕਸਾਨ ਹੋਇਆ ਕਿਸਾਨਾਂ ਦਾ, ਉਹਦਾ ਕੀ ਮੰਗ ਕਰ?
ਦੇਖੋ, ਇਹ ਤਾਂ ਹੁਣ ਬਾਅਦ ਦੇ ਵਿੱਚ ਹੀ ਹੋਏਗਾ ਕਿੰਨਾ ਨੁਕਸਾਨ ਹੋਏਗਾ, ਕਿਉਂਕਿ ਹੁਣ ਪਿੱਛੇ ਜੇ ਜਿਹੜੇ ਸੈਂਟਰ ਦੀ ਟੀਮਾਂ ਨੇ ਇੱਕ ਸਿਸਟਮ ਬਣਿਆ ਹੋਇਆ, ਸੈਂਟਰ ਦੀ ਟੀਮਾਂ ਇੱਥੇ ਆਉਣਗੀਆਂ, ਉਹ ਦੇਖਣਗੀਆਂ ਵੀ ਕਿੰਨਾ ਕੁ ਫਸਲਾਂ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਫਿਰ ਇਹ ਜਿਹੜਾ ਇਹ ਇਕੱਲਾ ਇੱਥੇ ਨਹੀਂ, ਸਾਰੇ ਇੰਡੀਆ ਦੇ ਵਿੱਚ ਹੀ ਜੋ ਵੀ ਪਾਲਿਸੀ ਹੁੰਦੀ ਹੈ ਉਹਦੇ ਮੁਤਾਬਕ ਖੇਤ ਦੇ ਪੈਸੇ, ਸਾਰੇ ਉਸਦੇ ਡੰਗਰਾਂ ਦੇ ਪੈਸੇ, ਜਿੰਨਾ ਵੀ ਘਰਾਂ ਦੇ ਪੈਸੇ ਉਸ ਹਿਸਾਬ ਨਾਲ ਇਸ ਸਕੀਮ ਦੇ ਨਾਲ ਮਿਲਦੇ ਨੇ। ਪਿੱਛੇ ਵੀ ਦੇਖਿਆ ਗਿਆ ਜੀ, ਜਿੰਨਾ ਕਿ ਵੀ ਸੈਂਟਰ ਸਰਕਾਰ ਨੇ ਪੈਸੇ ਦਿੱਤਾ ਸੀ, ਇੱਕ ਸੌ ਪੱਚੀ ਕਰੋੜ ਰੁਪਏ ਦਿੱਤਾ ਸੀ, ਉਹਦੇ ਵਿੱਚੋਂ ਹੀ ਸਰਕਾਰ ਨੇ, ਪੰਜਾਬ ਸਰਕਾਰ ਨੇ ਪੈਸੇ ਦਿੱਤੇ ਸੀਗੇ, ਆਪਣੇ ਵੱਲੋਂ ਕੋਈ ਪੈਸਾ ਨਹੀਂ ਦਿੱਤਾ ਸੀ। ਉਹ ਪੈਸੇ ਵੀ ਪੈਂਡਿੰਗ ਪਏ ਨੇ ਹਜੇ ਲੋਕਾਂ ਦੇ, ਜਿਹੜੇ ਇਹਨਾਂ ਦੇ ਖੇਤਾਂ ਦੇ ਵਿੱਚ ਇਹਨਾਂ ਨੂੰ ਮਿਲਣ ਵਾਲੇ ਸੀ। ਸਰਕਾਰਾਂ ਦਾ ਬੜਾ ਉਹ ਕਰਦੀਆਂ ਸੀਗੀਆਂ ਕਿ ਵੀ ਹਾਂ ਅਸੀਂ ਮੁਰਗੀ ਦੇ ਵੀ, ਡੰਗਰਾਂ ਦੇ ਵੀ, ਸਾਰਿਆਂ ਦੇ ਪੈਸੇ ਦੇਵਾਂਗੇ, ਕੋਈ ਨਹੀਂ ਮਿਲਿਆ ਹੈਗਾ। ਉਸੇ ਤਰ੍ਹਾਂ ਹੀ ਇਹ ਅਸੀਂ ਤਾਂ ਇੱਕ ਪਰਮਾਤਮਾ ਅੱਗੇ ਹੀ ਇਹ ਅਰਦਾਸ ਕਰਦੇ ਹਾਂ ਕਿ ਇਹ ਮਿਹਰ ਰੱਖਣ ਤੇ ਤਾਂ ਹੀ ਇਹ ਥੋੜ੍ਹਾ ਜਿਹਾ ਇਹ ਬਚ ਸਕਦਾ। ਆਪਾਂ ਹੁਣ ਅੱਜ ਉਹ ਟਾਈਮ ਨਹੀਂ ਹੈ ਕਿ ਆਪਾਂ ਸਰਕਾਰਾਂ ਨੂੰ ਕੋਸੀ ਜਾਈਏ ਵੀ ਸਰਕਾਰ ਨੇ ਕੁਛ ਨਹੀਂ ਕੀਤਾ, ਤੇ ਉਹ ਦਿਖਦਾ ਹੀ ਆਪਾਂ ਨੂੰ ਸਾਰਿਆਂ ਨੂੰ। Thank you.